ਪਠਾਨਕੋਟ ਵਿਖੇ ਰੇਲਵੇ ਰੋਡ ਤੇ ਦੇਰ ਰਾਤ ਸ਼ਰਾਬੀ ਨੌਜਵਾਨਾਂ ਨੇ ਰੇਲਵੇ ਰੋਡ ਦੇ ਬਾਹਰ ਦੁਕਾਨਦਾਰਾਂ ਦੇ ਨਾਲ ਜਿਹੜੀ ਹੈ ਲੜਾਈ ਕੀਤੀ ਹੈ। ਦੱਸ ਦੇਈਏ, ਦੁਕਾਨਦਾਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੱਥੇ ਅ, ਕੁਝ ਅ, ਬਾਬੇ ਜਿਹੜੇ ਨੇ ਉਹ ਬੈਠਦੇ ਨੇ, ਜੋ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਕਰੀਬਨ ਦਸ ਤੋਂ ਗਿਆਰਾਂ ਬੰਦੇ ਨੇ ਤੇ ਦੁਕਾਨਦਾਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਨਸ਼ਾ ਜਿਹੜਾ ਹੈ, ਨਸ਼ੇ ਦੀ ਤਸਕਰੀ ਕੀਤੀ ਜਾਂਦੀ ਹੈ ਤੇ ਹੋਰ ਵੀ ਕਈ ਜਿਹੜੀਆਂ ਨੇ ਐਕਟੀਵਿਟੀਜ਼ ਅਸੀਂ ਕਹਿ ਸਕਦੇ ਹਾਂ ਜੋ ਕਿ ਨਹੀਂ ਹੋਣੀਆਂ ਚਾਹੀਦੀਆਂ, ਉਹ ਇੱਥੇ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਹੈ ਤੇ ਦੁਕਾਨਦਾਰਾਂ ਦੇ ਮੋਟਰਸਾਈਕਲ ਚ- ਤੱਕ ਜਿਹੜੇ ਨੇ ਉਹਨਾਂ ਦੀ ਭੰਨਤੋੜ ਕੀਤੀ ਗਈ ਹੈ ਤੇ ਦੁਕਾਨਦਾਰਾਂ ਨੇ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਜਿਹੜਾ ਹੈ ਇਹ ਸ਼ਿਕਾਇਤ ਦਰਜ ਕੀਤੀ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਜਦਕਿ ਐਸਐਸਪੀ ਦੇ ਪਠਾਨਕੋਟ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਨਸ਼ਾ ਕਰਨਾ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਹੈ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਅਜਿਹੇ ਲੋਕਾਂ ਨੂੰ ਜਿਹੜਾ ਹੈ ਬਖਸ਼ਿਆ ਨਹੀਂ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਂਦੀ ਹੈ। ਤੇ ਇੱਕ ਵਾਰੀ ਸੁਣ ਲੈਂਦੇ ਹਾਂ ਦੁਕਾਨਦਾਰਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਸ਼ਰਾਬ ਪੀ ਕੇ ਨੌਜਵਾਨਾਂ ਦੀ ਅ, ਜਿਹੜੀ ਰੇਲਵੇ ਰੋਡ ਦੇ ਬਾਹਰ ਦੁਕਾਨਾਂ ਨੇ ਉਹਨਾਂ ਦੇ ਨਾਲ ਲੜਾਈ ਝਗੜਾ ਕਿਸ ਗੱਲ ਤੋਂ ਹੋਇਆ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਇਹ ਭੰਨਤੋੜ ਉਹਨਾਂ ਦੇ ਮੋਟਰਸਾਈਕਲ ਦੀ ਕੀਤੀ ਗਈ ਹੈ। ਆਓ ਦੇਖਦੇ ਹਾਂ ਇਹ ਖਬਰ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੇਰੀ ਦੁਕਾਨ ਦੇ ਲਾਗੇ ਨਾ ਬਾਬੇ ਬੈਠਦੇ ਆ ਤੇ ਉੱਥੇ ਨਾ ਉਹਦੇ ਕੋਲ ਨਸ਼ੇ ਵੇ- ਉਹ ਬੜੇ ਨਸ਼ੇ ਵੇਚਦੇ ਆ। ਉਹਦੇ ਜਗ੍ਹਾ ਚੱਕਰਾਂ 'ਚ ਸਾਡੇ ਰੋਡ ਤੇ ਨਸ਼ੇੜੀਆਂ ਦਾ ਅੱਡਾ ਬਣ ਗਿਆ ਦਾ। ਆਏ ਦਿਨ ਕੋਈ ਨਾ ਕੋਈ ਉੱਥੇ ਹੁੰਦਾ ਰਹਿੰਦਾ, ਕੰਮ ਹੁੰਦਾ ਰਹਿੰਦਾ, ਕੋਈ ਗੱਲਬਾਤ ਗਲਤ। ਅੱਜ ਮੇਰੇ ਬਾਈਕ ਲੱਗੀ ਸੀ ਰੋਡ ਦੁਕਾਨ ਦੇ ਬਾਹਰ, ਇਹਨਾਂ ਨੇ ਆ ਕੇ ਸੁੱਟਤੀ। ਮੈਂ ਉਹਨਾਂ ਨੂੰ ਪੁੱਛਿਆ ਕੀ ਹੋਇਆ ਤੇ ਮੈਨੂੰ ਘੇਰਾ ਬਣਾ ਕੇ ਕੁੱਟਣਾ ਸ਼ੁਰੂ ਕਰਤਾ ਉਹਨਾਂ ਨੇ। ਮੈਨੂੰ ਧਮਕੀ ਦੇ ਗਿਆ ਕਿ ਅੱਗ ਲਾ ਦਾਂਗੇ ਦੁਕਾਨ ਤੇ ਤੇ ਤੈਨੂੰ ਜਿੰਦਾ ਨਹੀਂ ਛੱਡਾਂਗੇ।
ਕਿੰਨੇ ਬੰਦੇ ਕੋਈ ਨਾਮ ਨੂੰ ਪਤਾ ਇਹਨਾਂ ਦਾ?
ਸਰ, ਉਹਦਾ ਨਾਮ ਤਾਂ ਨਹੀਂ ਪਤਾ, ਉਹ ਕਹਿੰਦੇ ਅਸੀਂ ਗੁਰਦਾਸਪੁਰ ਹੀ ਹੁੰਦੇ ਆ, ਇੱਥੇ ਹੀ ਰਹਿੰਦੇ ਆ। ਦਸ ਪਲੱਸ ਬੰਦੇ ਸੀ। ਉਹਨਾਂ ਨੇ ਮੈਨੂੰ ਕੁੱਟਿਆ ਵੀ ਹੈਗਾ ਤੇ ਧਮਕੀ ਵੀ ਦੇ ਗਿਆ। ਉਹਦੇ ਲਈ ਮੈਂ ਦਰਖਾਸਤ ਦੇਣ ਆਇਆ ਥਾਣੇ ਇੱਕ ਨੰਬਰ ਡਿਵੀਜ਼ਨ ਤੇ ਤੇ ਮੈਨੂੰ ਥੋੜ੍ਹਾ ਸਹਾਇਤਾ ਕੀਤੀ ਜਾਵੇ ਮੇਰੀ।
ਸਰ, ਜਿਵੇਂ ਦੇਖਿਆ ਗਿਆ ਕਿ ਐਸਐਸਪੀ ਸਾਹਿਬ ਵੱਲੋਂ ਵੀ ਸਖਤ ਨਿਰਦੇਸ਼ ਹੈ ਨਸ਼ਿਆਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ, ਕੀ ਬੇਨਤੀ ਕਰੋਗੇ ਉਹਨਾਂ ਤੇ?
ਸਰ, ਉੱਥੇ ਸ਼ਰੇਆਮ ਨਸ਼ਾ ਹੁੰਦਾ ਹੈ। ਇਹਨਾਂ ਨੇ ਐਸਐਸਪੀ ਸਰ ਕਹਿੰਦੇ ਤੇ ਹੈਗੇ ਆ ਵੀ ਨਸ਼ੇ ਤੇ ਨ- ਨਕੇਲ ਕੱਸੀ ਗਈ ਹੈ, ਪਰ ਉੱਥੇ ਸ਼ਰੇਆਮ ਨਸ਼ਾ ਹੁੰਦਾ ਹੈ। ਸ਼ਰੇਆਮ ਰੋਜ਼ ਰੋਜ਼ ਕਿਸੇ ਨਾ ਕਿਸੇ ਨਾਲ ਲੜਦੇ ਰਹਿੰਦੇ ਆ। ਬਾਬਿਆਂ ਨੇ ਬਹੁਤ ਖਿਲਾਰਾ ਪਾਇਆ ਉਹਨਾਂ ਨੇ, ਉਹ ਰੋਜ਼ ਹੀ ਨਸ਼ੇ ਵੇਚਦੇ ਆ ਤੇ ਨਸ਼ੇ ਦਾ ਅੱਡਾ ਬਣ ਗਿਆ ਉਹ। ਮੈਂ ਦਰਖਾ ਮੈਂ ਦਰਖਾਸਤ ਕਰਨਾ ਕਿ ਇਹਨਾਂ ਤੋਂ ਹਟਾਇਆ ਜਾਏ, ਇਹਨਾਂ ਨੂੰ ਇੱਥੋਂ ਭਜਾਇਆ ਜਾਏ ਤੇ ਨਸ਼ੇ ਥੋੜ੍ਹੀ ਕਿਸੇ ਨਕੇਲ ਕੱਸੀ ਜਾਏ ਇਹਨਾਂ ਤੇ।
ਤੇ
ਸਰ, ਬਹੁਤ ਸਾਰੇ ਦੁਕਾਨਦਾਰ ਡਰਦੇ ਡਰਦੇ ਮਾਮਲੇ, ਸਾਰਿਆਂ ਨੂੰ ਡਰ ਹੈ ਕਿ ਕੋਈ ਨਾ ਕੋਈ ਕਾਂਡ ਨਾ ਹੋ ਜਾਏ, ਇਸ ਲਈ ਕੋਈ ਬੋਲਦਾ ਨਹੀਂ ਹੈਗਾ। ਪਰ ਮੈਂ ਦਰਖਾਸਤ ਕਰਨਾ ਕਿ ਥੋੜ੍ਹਾ ਜਿਹਾ ਕੁਛ ਕੀਤਾ ਜਾਏ, ਇਹਨਾਂ ਦਾ ਐਕਸ਼ਨ ਲਿਆ ਜਾਏ।
ਹਾਂਜੀ ਪ੍ਰਧਾਨ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇਹ ਰਾ- ਰਾਤ ਨੂੰ ਥਾਣੇ ਆਉਣਾ ਪਿਆ?
ਮੈਨੂੰ ਹੁਣੇ ਥੋੜੀ ਦੇਰ ਪਹਿਲਾਂ ਸਾਡੇ ਰੇਲਵੇ ਰੋਡ ਦੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ, ਉਹਨਾਂ ਦਾ ਫੋਨ ਆਇਆ ਸੀਗਾ ਕਿ ਤੁਸੀਂ ਇਮੀਡੀਏਟ ਆਓ, ਇੱਥੇ ਨਸ਼ੇ ਦਾ ਨਾ ਇੱਕ ਰੈਗੂਲਰ ਜਿਹਾ ਸਿਲਸਿਲਾ ਚੱਲਦਾ ਪਿਆ ਤੇ ਉਹ ਸਿਰਫ ਨਸ਼ੇ ਦਾ ਕਾਰੋਬਾਰ ਹੀ ਨਹੀਂ ਕਰਦੇ ਤੇ ਉੱਥੇ ਦੁਕਾਨਦਾਰਾਂ ਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਨੇ। ਜੇ ਦੁਕਾਨਦਾਰ ਕਿਸੇ ਵੀ ਗੱਲ ਤੇ ਉਹਨਾਂ ਨੂੰ ਰੋਕਦੇ ਆ ਤੇ ਅੱਗੋਂ ਮਾਰਨ ਨੂੰ ਪੈਂਦੇ ਨੇ। ਉਹ ਸਿਰਫ ਮਾਰਨ ਨੂੰ ਨਹੀਂ ਪੈਂਦੇ, ਉਹ ਜਾਨੋਂ ਮਾਰਨ ਦੀ ਤੇ ਦੁਕਾਨਾਂ ਨੂੰ ਤਬਾਹ ਕਰਨ ਦੀਆਂ ਧਮਕੀਆਂ ਦੇ ਕਰਦੇ ਨੇ।
ਔਰ ਐਦਾਂ ਹੀ ਇੱਕ ਹੋਇਆ ਵਾ ਤੇ ਉਹ ਨੋ- ਮੋਟਰਸਾਈਕਲ ਦਾ ਕੋਈ ਪੰਗਾ ਜਿਹਾ ਸੀਗਾ ਕਿ ਉਹਦੇ ਗੌਰਵ ਹੋਣਾ ਦੇ ਨਾਲ, ਉਹ ਕਬਾੜ ਦਾ ਕੰਮ ਕਰਦੇ ਨੇ, ਸਪਲਾਈ ਦਾ ਕੰਮ ਕਰਦੇ ਨੇ। ਉਹਨਾਂ ਨੂੰ ਉਹਨੂੰ ਕਿਹਾ ਕਿ ਵੀ ਤੈਨ- ਤੈਨੂੰ ਤੇ ਦਰਾਟ ਨਾਲ ਵੱਢ ਦੇਣਾ ਤੇ ਤੇਰੀ ਦੁਕਾਨ ਨੂੰ ਵੀ ਫੂਕ ਦੇਣਾ। ਤੇ ਉਹ- ਉਹ ਪਿੱਛੇ ਵਾਲੇ ਵਿਚਾਰੇ ਪਹਿਲੀ ਦੁਕਾਨ ਫੂਕੀ ਦੀ ਨਹੀਂ, ਉਹ ਆਪਣਾ ਕੁੱਬ ਸਿੱਧਾ ਕਰ ਪਾਏ। ਠੰਡੀ ਖੂਹੀ ਦੇ ਸਾਹਮਣੇ ਜਿਹੜੇ ਬਾਬੇ ਬਹਿੰਦੇ ਨੇ, ਉਹਨਾਂ ਦੇ ਜ਼ਰੀਆਤ ਇਹ ਜਾਂ ਨਸ਼ੇ ਦਾ ਕਾਰੋਬਾਰ ਕਰਦੇ ਨੇ ਜਾਂ ਕਿੱਦਾਂ ਕਰਦੇ ਨੇ। ਅਸੀਂ ਐਸਐਚਓ ਸਾਹਿਬ ਕੋਲੇ ਫਰਿਆਦ ਲੈ ਕੇ ਆਏ ਹਾਂ, ਸਰਦਾਰ ਲਵਪ੍ਰੀਤ ਸਿੰਘ ਜੀ ਉਹਨਾਂ ਕੋਲ, ਤੇ ਉਹਨਾਂ ਨੇ ਸਾਡੀ ਗੱਲ ਨੂੰ ਸੁਣਿਆ ਤੇ ਅਸੀਂ ਪਠਾਨਕੋਟ ਵਪਾਰ ਮੰਡਲ ਦੇ ਚੇਅਰਮੈਨ ਦੇ ਨਾਤੇ ਅਸੀਂ ਉਹਨਾਂ ਅੱਗੇ ਬੇਨਤੀ ਕਰ ਰਹੇ ਹਾਂ ਕਿ ਕਿਰਪਾ ਕਰਕੇ ਇੱਕ ਇਹ ਐਕਸ਼ਨ, ਇੱਕ ਸਖਤ ਜਿਹਾ ਐਕਸ਼ਨ ਲਵੋ ਤਾਂ ਕਿ ਪਠਾਨਕੋਟ ਦੇ ਵਿੱਚੋਂ ਇਹ ਨਸ਼ੇ ਦਾ ਇੱਕ ਸਿਲਸਿਲਾ ਠੀਕ ਤਰੀਕੇ ਨਾਲ ਮੁੱਕੇ, ਕਿਉਂਕਿ ਪਠਾਨਕੋਟ ਅੱਗੇ ਹੀ ਸੈਂਸਿਟਿਵ ਜਿਹੇ ਸਿਲਸਿਲੇ ਚੱਲਦਾ ਪਿਆ। ਅਨਆਇਡੈਂਟੀਫਾਈਡ ਤਿੰਨ ਚਾਰ ਪੰਜ ਛੇ ਬੰਦੇ ਕਦੀ ਕਿਸੇ ਪਿੰਡ 'ਚ, ਕਦੀ ਕਿਸੇ ਪਿੰਡ 'ਚ ਦੇਖੇ ਜਾ ਰਹੇ ਨੇ। ਸ਼ਹਿਰ ਦਾ ਸਕੂਨ ਅੱਗੇ ਹਿੱਲਿਆ ਪਿਆ ਵਾ ਤੇ ਉੱਤੇ ਇੰਜ ਦੇ ਬੰਦੇ ਜਿਸੇ ਇਸ ਤਰ੍ਹਾਂ ਕਰਨਗੇ ਤੇ ਸ਼ਹਿਰ ਹੋਰ ਡਰੇਗਾ ਤੇ ਇਸ ਦੇ ਵਿੱਚ ਫਿਰ ਪੁਲਿਸ ਦੀ ਜ਼ਿੰਮੇਵਾਰੀ ਜ਼ਿਆਦਾ ਬਣ ਜਾਂਦੀ ਹੈ। ਅਸੀਂ ਇਹ ਇਹਨਾਂ ਅੱਗੇ ਬੇਨਤੀ ਕਰਨੇ ਆ ਐਸਐਚਓ ਸਾਹਿਬ ਅੱਗੇ, ਕਿਰਪਾ ਕਰਕੇ ਇਹਦਾ ਸੰਗਿਆਨ ਲਵੋ ਤੇ ਉਹ ਉਹ ਉਸ ਇਲਾਕੇ ਤੋਂ ਅਮ, ਨਸ਼ੇ ਦੇ ਸਿਲਸਿਲੇ ਨੂੰ ਇੱਦਾਂ ਡੱਕ ਪਾਓ, ਨੱਥ ਪਾਓ ਤਾਂ ਕਿ ਅਗਾਂਹ ਆਉਣ ਵਾਲੇ ਸਮੇਂ ਲਈ ਇਹ ਇੱਕ ਇੱਕ ਸਟੀਕ ਜਿਹੀ ਉਦਾਹਰਨ ਬਣੇ।
ਸਰ, ਵੇਖਿਆ ਗਿਆ ਜਿਹੜੇ ਬਾਬੇ ਹੈਗੇ ਇੱਥੇ ਲੋਕਲ ਆ ਜਾਂ ਬਾਹਰ ਆ ਜਾਂ ਆਇਡੈਂਟੀਫਾਈ ਕੀਤੇ ਹੋਏ?
ਅਨਆਇਡੈਂਟੀਫਾਈਡ ਨੇ ਔਰ ਮੈਂ ਤੇ ਅੱਗੇ ਵੀ ਕਰੀ ਬੇਨਤੀ ਕੀਤੀ ਸੀ ਪ੍ਰਸ਼ਾਸਨ ਅੱਗੇ ਕਿ ਵੀ ਇਹਨਾਂ ਨੂੰ ਆਇਡੈਂਟੀਫਾਈ ਕਰੋ ਤੇ ਪਤਾ ਕਰੋ ਕਿੱਥੋਂ ਹੈ, ਕਿੱਥੋਂ ਨਹੀਂ। ਫਿਰ ਮੈਂ ਤਾਂ ਉਸ ਤੋਂ ਅਗਲੀ ਵੀ ਗੱਲ ਕੀਤੀ ਸੀ ਕਿ ਯੂਨਾਈਟ ਹੋਟਲ ਤੋਂ ਕਾਠ ਦਾ ਪੁਲ, ਕਾਠ ਦਾ ਪੁਲ ਟੱਪਦੇ ਹੀ ਨਾਲ ਅੱਗੇ ਛੋਟੀ ਨਹਿਰ ਤੱਕ ਪੂਰਾ ਕੈਂਟ ਏਰੀਆ ਜਿਹੜਾ ਇਹ ਅਨਆਇਡੈਂਟੀਫਾਈ ਲੋਕਾਂ ਦੇ ਦੁਆਰਾ ਰੇਹੜੀਆਂ ਲਗਾਈਆਂ ਜਾ ਰਹੀਆਂ ਤੇ ਸੈਂਸਿਟਿਵ ਏਰੀਆ ਹੈ। ਉੱਦਾਂ ਹੀ ਸਿੰਬਲ ਚੌਂਕ ਨੂੰ ਪਾਰ ਕਰ ਲਿਆ ਛਤਵਾਲ ਤੱਕ ਕੈਂਟ ਏਰੀਆ ਤੇ ਰੇਹੜੀਆਂ ਲੱਗ ਰਹੀਆਂ, ਅਨਆਇਡੈਂਟੀਫਾਈਡ ਬੰਦੇ ਨੇ, ਕੋਈ ਪਤਾ ਨਹੀਂ ਬੰਦੇ ਕੌਣ ਆ ਕੌਣ ਨਹੀਂ। ਔਰ ਐਨੀ ਸੈਂਸਿਟਿਵ ਅਸੀਂ ਬਾਰੂਦ ਦੇ ਢੇਰ ਤੇ ਖਲੋਤੇ ਦੇ ਹਾਂ ਪਠਾਨਕੋਟ ਵਾਲੇ ਤੇ ਇਸ ਕਾਰਨ ਮੇਰੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਮੀਡੀਏਟ ਇਹਨਾਂ ਨੂੰ ਆਇਡੈਂਟੀਫਾਈ ਕਰੋ ਤੇ ਜਿਹੜੇ ਬੰਦੇ ਜਿਸ ਜਗ੍ਹਾ ਭੇਜਣ ਜੋਗੇ ਆ, ਤੁਰੰਤ ਉਹਨਾਂ ਨੂੰ ਉੱਥੇ ਸਥਾਨਾਂ ਦੇ ਉੱਪਰ ਭੇਜਿਆ ਜਾਵੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।